ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਮ ਆਦਮੀ ਪਾਰਟੀ ਦੇ ਸਾਬਕਾ ਮੰਤਰੀ ਅਤੇ ਮੌਜੂਦਾ ਵਿਧਾਇਕ ਹੋ ਗਏ ਆਪਣੀ ਹੀ ਸਰਕਾਰ ਦੇ ਵਿਰੁੱਧ, ਕੱਚੇ ਚਿੱਠੇ ਖੋਲ੍ਹ ਦਿੱਤੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ, ਕਿਉਂਕਿ ਅਰਵਿੰਦ ਕੇਜਰੀਵਾਲ ਨੇ ਪਿਛਲੇ ਦਿਨਾਂ ਦੇ ਵਿੱਚ ਕਿਹਾ ਸੀ ਕਿ ਮੈਂ ਜਾਤ ਦਾ ਬਾਣੀਆ ਹਾਂ ਤੇ ਬਾਣੀਏ ਨੂੰ ਕਿਵੇਂ ਪਤਾ, ਬਾਣੀਏ ਨੂੰ ਪਤਾ ਹੁੰਦਾ ਹੈ ਕਿ ਪੈਸਾ ਕਿੱਥੋਂ ਤੇ ਕਿਵੇਂ ਕਮਾਉਣਾ ਹੈ ਅਤੇ ਕਿਵੇਂ ਡਿਵੈਲਪਮੈਂਟ ਦੇ ਕੰਮ ਕਰਾਉਣੇ ਨੇ। ਤੇ ਇਧਰ ਮੌਜੂਦਾ ਵਿਧਾਇਕ ਅਤੇ ਸਾਬਕਾ ਮੰਤਰੀ ਨੇ ਇੱਕ ਇੱਕ ਗੱਲ ਚਿਣ ਚਿਣ ਕੇ ਰੱਖ ਦਿੱਤੀ ਹੈ ਲੋਕਾਂ ਦੇ ਸਾਹਮਣੇ ਕਿ ਭਈ ਪੰਜਾਬ ਸਰਕਾਰ ਦੇ ਪੱਲੇ ਕੱਖ ਨਹੀਂ, ਪੰਜਾਬ ਸਰਕਾਰ ਦੇ ਕੋਲੋਂ ਕੁਝ ਨਹੀਂ ਹੋਣਾ। ਇਹ ਤਾਂ ਵੱਖ-ਵੱਖ ਸੰਸਥਾਵਾਂ ਨੂੰ, ਵੱਖ-ਵੱਖ ਧਾਰਮਿਕ ਆਗੂਆਂ ਨੂੰ ਅੱਗੇ ਆਉਣਾ ਪਵੇਗਾ ਜੇਕਰ ਪੰਜਾਬ ਨੂੰ ਬਚਾਉਣਾ ਹੈ। ਸਰਕਾਰ ਦੇ ਕੋਲ ਇੰਨਾ ਪੈਸਾ ਹੀ ਨਹੀਂ, ਸਰਕਾਰ ਦਾ ਖਜ਼ਾਨਾ ਖਾਲੀ ਹੈ। ਇਹ ਖੁਦ ਆਮ ਆਦਮੀ ਪਾਰਟੀ ਦਾ ਸਾਬਕਾ ਮੰਤਰੀ ਅਤੇ ਮੌਜੂਦਾ ਵਿਧਾਇਕ ਕਹਿ ਰਿਹਾ ਹੈ। ਹਾਲਾਂਕਿ ਉਹਨਾਂ ਨੇ ਕਿਹਾ ਸੀ ਕਿ ਮੈਂ 2700 ਕਰੋੜ ਰੁਪਏ ਦਾ ਫਾਇਦਾ ਕੀਤਾ ਹੈ ਜਦੋਂ ਉਹ ਮੰਤਰੀ ਸੀ, ਤੇ ਦੂਸਰੇ ਪਾਸੇ ਉਹਨਾਂ ਨੇ ਲੈਂਡ ਪੂਲਿੰਗ ਪਾਲਿਸੀ ਦੇ ਵੀ ਵਿਰੋਧ ਕੀਤਾ ਸੀ ਕਿ ਮੈਂ ਇਸ ਪਾਲਿਸੀ ਦੇ ਨਾਲ ਸਹਿਮਤ ਨਹੀਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੀ ਹੁਣ ਗੱਲਬਾਤ ਕਹਿ ਰਹੇ ਨੇ ਕਿ 48 ਘੰਟਿਆਂ ਦੇ ਵਿੱਚ ਇੱਕ ਅਜਿਹਾ ਬਿੱਲ ਪਾਸ ਕਰਨ ਜਾ ਰਹੀ ਹੈ ਕਿ ਕਿਸਾਨ ਜਿਨ੍ਹਾਂ ਦੀਆਂ ਜ਼ਮੀਨਾਂ ਉੱਤੇ ਰੇਤਾ ਚੜ੍ਹ ਗਿਆ ਹੈ, 5 ਤੋਂ ਲੈ ਕੇ 4 ਫੁੱਟ, 4 ਫੁੱਟ ਤੋਂ ਲੈ ਕੇ 3 ਫੁੱਟ, ਉਹ ਰੇਤਾ ਵੇਚ ਸਕਦੇ ਨੇ। ਉਹ ਰੇਤਾ ਜਿੱਥੇ ਜਾ ਕੇ ਮਰਜ਼ੀ ਉਸਦਾ ਵਪਾਰ ਕਰ ਸਕਦੇ ਨੇ, ਉਸ ਤੋਂ ਉਹਨਾਂ ਦੀ ਜਿਹੜੀ ਇਕਨੋਮੀ ਜਿਹੜੀ ਬੂਸਟ ਹੋਵੇਗੀ। ਲੇਕਿਨ ਨੋਚਾਂ ਕੌਣ ਬਣਾਵੇਗਾ, ਧੁੱਸੀ ਬੰਨ੍ਹ ਅਤੇ ਸਿੰਪਲ ਬੰਨ੍ਹ ਅਤੇ ਪਿੰਡਾਂ ਦੀ ਵਾੜ ਕੌਣ ਕਰੇਗਾ? ਇਸ ਬਾਰੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਚੁੱਪ ਨੇ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਵੀ ਚੁੱਪ ਨੇ। ਇੱਧਰ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ, ਜਿਹੜੇ ਖੁਦ ਆਪ ਵਿਧਾਇਕ, ਉਹਨਾਂ ਦਾ ਪੁੱਤਰ, ਉਹਨਾਂ ਦੀ ਨੂੰਹ, ਉਹਨਾਂ ਦੇ ਪੋਤਰੇ ਤੇ ਦੋਹਤਰੇ ਲਗਾਤਾਰ ਹੜ੍ਹਾਂ ਦੇ ਪਾਣੀ ਦੇ ਵਿੱਚ ਲੋਕਾਂ ਦੇ ਨਾਲ ਖੜੇ ਰਹੇ, ਹਲਕਿਆਂ ਦੇ ਜਾਇਜ਼ੇ ਲਏ ਗਏ, ਜਿੰਨਾ ਕੁ ਆਪਣੀ ਜੇਬ ਦੇ ਵਿੱਚ ਹੋ ਸਕਦਾ ਸੀ ਦਿੱਤਾ ਗਿਆ, ਲੇਕਿਨ ਫਿਰ ਵੀ ਲੋਕਾਂ ਨੇ ਉਹਦਾ ਕੋਝਾ ਮਜ਼ਾਕ ਉਡਾਇਆ। ਅਸੀਂ ਗੱਲ ਕਰਦੇ ਹਾਂ ਕੁਲਦੀਪ ਸਿੰਘ ਧਾਲੀਵਾਲ ਦੀ। ਕੁਲਦੀਪ ਸਿੰਘ ਧਾਲੀਵਾਲ ਨੂੰ ਬੜੇ ਲੋਕਾਂ ਨੇ ਭੰਡਿਆ, ਬੜੇ ਲੋਕਾਂ ਨੇ ਉਹਨਾਂ ਦੀ ਮਿਮਿਕਰੀ ਕੀਤੀ, ਲੇਕਿਨ ਇਸ ਦੇ ਬਾਵਜੂਦ ਵੀ ਕੁਲਦੀਪ ਸਿੰਘ ਧਾਲੀਵਾਲ ਆਪਣੇ ਪੁੱਤਰ, ਆਪਣੀ ਨੂੰਹ, ਆਪਣੇ ਪੋਤਰਿਆਂ ਪੋਤਰੀਆਂ ਨੂੰ ਲੈ ਕੇ ਲਗਾਤਾਰ ਹੜ੍ਹਾਂ ਦੇ ਲੋਕਾਂ ਦੇ ਨਾਲ ਜਿਹੜੇ ਨੇ ਗੱਲਬਾਤ ਕਰਦੇ ਰਹੇ ਅਤੇ ਰਾਹਤ ਦੇ ਕਾਰਜਕਾਰ ਕਰਦੇ ਰਹੇ। ਹੁਣ ਉਹਨਾਂ ਨੇ ਪੋਲ ਖੋਲ੍ਹੀ ਹੈ ਕਿ ਪੰਜਾਬ ਸਰਕਾਰ ਦੇ ਪੱਲੇ ਕੁਝ ਨਹੀਂ। ਪਹਿਲਾਂ ਆਪਾਂ ਗੱਲਬਾਤ ਸੁਣਦੇ ਹਾਂ।
ਦਰਿਆਵਾਂ ਦਾ ਕੰਮ ਸਾਰਾ ਮੈਂ ਕਿਹਾ ਯਾਰ ਦੋ ਸਾਨੂੰ ਕੁਝ, ਸਾਰਾ ਹੀ ਨਾਲਾ ਬਰਬਾਦ ਹੋ ਗਿਆ ਸੀ, ਕੁਝ ਲੋਕਾਂ ਦੀ ਮਦਦ ਕਰੀਏ, ਨਹੀਂ ਆਹ ਵੀ ਕਰਨਾ ਪਊਗਾ। ਇਹ ਸੰਤ ਮਹਾਂਪੁਰਸ਼ ਆ, ਦੁਬਾਰਾ ਇਹ ਨਾਲੇ ਨੂੰ ਉਠਾ ਦੇਣਗੇ, ਸਰਕਾਰਾਂ ਦੇ ਵੱਸ ਦੀ ਗੱਲ ਨਹੀਂ, ਕਿਉਂਕਿ ਇਹ ਦਰਿਆਵਾਂ ਦਾ ਕੰਮ ਸਾਰਾ ਜੇ। ਮੈਂ ਕਿਹਾ ਯਾਰ ਦੋ ਸਾਨੂੰ ਕੁਝ, ਸਾਰਾ ਹੀ ਨਾਲਾ ਬਰਬਾਦ ਹੋ ਗਿਆ ਸੀ, ਕੁਝ ਲੋਕਾਂ ਦੀ ਮਦਦ ਕਰੀਏ, ਨਹੀਂ ਆਹ ਵੀ ਕਰਨਾ ਪਊਗਾ। ਇਹ ਸੰਤ ਮਹਾਂਪੁਰਸ਼ ਆ, ਦੁਬਾਰਾ ਇਹ ਨਾਲੇ ਨੂੰ ਉਠਾ ਦੇਣਗੇ, ਸਰਕਾਰਾਂ ਦੇ ਵੱਸ ਦੀ ਗੱਲ ਨਹੀਂ, ਕਿਉਂਕਿ ਇਹ ਦਰਿਆਵਾਂ ਦਾ ਕੰਮ ਸਾਰਾ ਜੇ। ਮੈਂ ਕਿਹਾ ਯਾਰ ਦੋ ਸਾਨੂੰ।
ਇਹ ਨੇ ਕੁਲਦੀਪ ਸਿੰਘ ਧਾਲੀਵਾਲ, ਸੰਤ ਮਹਾਂਪੁਰਸ਼ਾਂ ਦੇ ਨਾਲ ਗੱਲਬਾਤ ਕਰ ਰਹੇ ਨੇ, ਨਾਲੇ ਦੀ ਗੱਲ ਕਰ ਰਹੇ ਨੇ। ਉਹਨਾਂ ਕਿਹਾ, ਅਸੀਂ ਕਿਹਾ ਹੈ ਸਰਕਾਰ ਨੂੰ ਕਿ ਸਾਨੂੰ ਦਿਓ ਕੁਛ, ਤੇ ਪੱਲੇ ਕੱਖ ਨਹੀਂ। ਉਹ ਕਹਿੰਦਾ ਕਿ ਇਹ ਮਹਾਂਪੁਰਸ਼ਾਂ ਨੂੰ ਹੀ ਕੰਮ ਕਰਨੇ ਪੈਣਗੇ, ਸਰਕਾਰ ਪੈਸਾ ਸਾਨੂੰ ਨਾ ਦੇਵੇਗੀ, ਨਾ ਦੇ ਰਹੀ ਹੈ, ਤੇ ਜਦੋਂ ਪੱਲੇ ਹੀ ਕੱਖ ਨਹੀਂ। ਇਹ ਬਿਆਨਬਾਜ਼ੀ ਕੀਤੀ ਗਈ ਹੈ ਕੁਲਦੀਪ ਸਿੰਘ ਧਾਲੀਵਾਲ ਵੱਲੋਂ, ਜਿੱਥੇ ਸੋਸ਼ਲ ਮੀਡੀਆ ਤੇ ਇਸ ਦੀ ਬਿਆਨਬਾਜ਼ੀ ਜਿਹੜੀ ਹੈ ਬੜੇ ਵੱਡੇ ਪੱਧਰ ਤੇ ਵਾਇਰਲ ਹੋ ਰਹੀ ਹੈ। ਲੋਕ ਟੀਕਾ ਟਿੱਪਣੀ ਕਰ ਰਹੇ ਨੇ ਸਰਕਾਰ ਤੇ।